ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਦਾ ਵੀਡੀਓ ਬਣਾਉਣ ਦਾ ਜਿਹੜਾ ਆਪਣਾ ਮੁੱਖ ਕਾਰਨ ਉਹ ਇਹ ਆ ਕਿ ਅਸੀਂ ਇੱਥੇ ਖੜੇ ਆ, ਇਹ ਸੋਲਰ ਸਿਸਟਮ ਲਵਾਇਆ ਹੋਇਆ ਸਾਡੇ ਚਾਚੇ ਜੱਸੀ ਜਵੰਦਾ ਜੀ ਦਾ। ਇਹ ਹੈਗਾ UTL company ਦਾ ਸੋਲਰ ਸਿਸਟਮ ਇਹਨਾਂ ਨੇ ਲਵਾਇਆ ਹੋਇਆ। ਸੋ ਇਹਨਾਂ ਦੀਆਂ ਕੁਝ ਗੱਲਾਂ ਨੇ ਇਹਦੇ ਬਾਰੇ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਚਾਚਾ?
ਠੀਕ ਠਾਕ।
ਅੱਛਾ, ਕੀ ਪ੍ਰੋਬਲਮ ਆਈ ਆ ਜਿਹੜੀ ਤੂੰ ਦੱਸਦਾ ਸੀ?
ਪ੍ਰੋਬਲਮ ਜੀ ਇਹ ਆਪਣਾ ਮੰਨ ਇਹਨੂੰ ਦਿੱਕਤ ਆ ਗਈ ਕੋਈ।
ਠੀਕ ਹੈ।
ਇਹ ਇੱਥੇ ਤੱਕ ਤਾਂ ਉਹ ਇੰਜੀਨੀਅਰ ਕਹਿੰਦੇ ਅਸੀਂ ਕਰਦੇ ਹੁੰਦੇ ਆ ਕੰਮ।
ਇੱਧਰਲੇ ਪਾਸੇ।
ਇੱਧਰਲੇ ਤੱਕ।
ਠੀਕ ਹੈ।
ਇੱਥੇ ਤੱਕ ਜਿਹੜੇ ਬੰਦੇ ਮੰਨ ਲਾ ਕੇ ਜਾਂਦੇ ਨੇ ਡੀਲਰ, ਉਹ ਕਰਦੇ ਹੁੰਦੇ ਨੇ।
ਠੀਕ ਹੈ।
ਆਪਾਂ ਤਾਂ ਡੀਲਰਾਂ ਨੇ ਕੰਟੈਕਟ ਕਰਿਆ ਸੀ।
ਠੀਕ ਹੈ।
ਉਹ ਬੰਦੇ ਆ ਕੇ ਇੱਥੇ ਤੱਕ ਇਹਨੂੰ ਕਲੀਅਰ ਕਰ ਗਏ।
ਠੀਕ ਹੈ।
ਇੱਥੋਂ ਲਾਈਟ ਆਉਂਦੀ ਹੈ।
ਠੀਕ ਹੈ।
ਗ੍ਰਿਡ ਵਾਲੀ।
ਠੀਕ ਹੈ।
ਉਦੋਂ ਬਾਅਦ ਜਦੋਂ ਕੰਪਲੇਂਟ ਇਹਦੀ ਪਈ ਵੀ ਆ ਪਹਿਲਾਂ ਦੀ ਉਦੋਂ ਮੰਨ।
ਠੀਕ ਹੈ।
ਉਹ ਜਿਹੜਾ ਮੁੰਡਾ ਠੀਕ ਕਰਨਾ ਸੀ, ਉਹਨੇ ਵੀ ਫੋਨ ਲਾਇਆ ਇੱਥੇ ਉਸੇ ਟਾਈਮ, ਕੋਈ ਸਤੀਸ਼ ਬੋਲ ਕਹਿੰਦਾ ਇੰਜੀਨੀਅਰ।
ਠੀਕ ਹੈ।
ਕਹਿੰਦਾ ਜੀ ਮੈਂ ਕੱਲ ਨੂੰ ਆ ਜਾਊਂ।
ਠੀਕ ਹੈ।
ਉਦੋਂ ਬਾਅਦ ਫੇਰ ਦੁਬਾਰੇ, ਹਾਂਜੀ ਮੈਂ ਕੱਲ ਨੂੰ ਆ ਜਾਊਂ।
ਠੀਕ ਹੈ।
ਫਿਰ ਇਹ ਮੈਨੂੰ ਇਹ ਮੈਸੇਜ ਵੀ ਭੇਜਦੇ ਰਹੇ। ਫਿਰ ਇਹਨਾਂ ਦੇ ਮੇਰੇ ਦੋ ਬੰਦਿਆਂ ਨਾਲ, ਇੱਕ ਕੋਈ ਅਮਿਤਾ ਸ਼ਾਇਦ, ਇੱਕ ਪ੍ਰੈਸ, ਉਹਨਾਂ ਨਾਲ ਫੋਨ ਤੇ ਗੱਲ ਵੀ ਹੁੰਦੀ ਹੈ।
ਠੀਕ ਹੈ। ਠੀਕ ਹੈ।
UTL ਵੱਲੋਂ ਮੈਨੂੰ ਮੈਸੇਜ ਵੀ ਆ ਰਿਹਾ, ਮੈਸੇਜ ਤੇ ਬਕਾਇਦਾ ਲਿਖ ਕੇ ਭੇਜ ਰਹੇ ਨੇ ਵੀ ਜੀ देरी के लिए हम आपसे क्षमा प्रार्थी हैं।
ਅੱਛਾ।
ਇਹ ਮੈਸੇਜ ਤਾਂ ਭੇਜ ਦਿੰਦੇ ਨੇ ਦੂਏ ਉਦੋਂ ਬਾਅਦ ਮੈਸੇਜ ਵੀ ਭੇਜਣੋਂ ਹਟ ਗਏ।
ਆਹ ਦੇਖ ਵੀ हाँ, मैसेज आया है, मैं देरी के लिए हम आपके क्षमा प्रार्थी हैं।
ਹਾਂ।
उस कंप्लेंट के लिए हमारे सर्विस इंजीनियर कल आपके विजिट करेंगे।
ਡੇਲੀ ਕੱਲ ਹੀ ਬੋਲਦੇ ਆ।
ਹਾਂ, ਇਹ ਬੁੱਧਵਾਰ ਦਾ ਆਇਆ ਹੋਇਆ ਪਹਿਲਾਂ। ਪਹਿਲਾਂ ਬੁੱਧਵਾਰ ਦਾ।
ਉਦੋਂ ਬਾਅਦ ਥੱਲੇ ਵੀ ਹਾਂ, ਉਦੋਂ ਥੱਲੇ ਵੀ।
ਉਦੋਂ ਬਾਅਦ ਫਿਰ ਜੁਮੇ ਦਾ ਆਇਆ ਹੋਇਆ।
ਹਾਂ, ਫਿਰ ਉਦੋਂ ਬਾਅਦ ਮੈਂ ਚਲੋ ਅਖਬਾਰ 'ਚ ਖਬਰ ਲਵਾਉਣ ਦੇ ਚੱਕਰ 'ਚ ਵੀ ਗਿਆ ਸੀਗਾ।
ਠੀਕ ਹੈ।
ਦਰਸ਼ਨ ਖੇੜੀ ਪੱਤਰਕਾਰ ਨੇ ਇਹਨਾਂ ਨੂੰ ਫੋਨ ਵੀ ਲਾਇਆ।
ਠੀਕ ਹੈ।
ਉਹਨੂੰ ਫੇਰ ਇਹਨਾਂ ਨੇ ਮੈਸੇਜ ਉਹਨੂੰ ਵੀ ਭੇਜਤਾ ਵੀ ਕੱਲ ਨੂੰ ਕਰਦੇ ਆ, ਕੱਲ ਉਹ ਵੀ ਗਈ।
ਠੀਕ ਹੈ।
ਇਹ ਹੁਣ ਜਿਆਦਾ ਮੇਨ ਗੱਲ ਤਾਂ ਇਹ ਮੈਂ ਇੱਕ ਤਾਂ ਜਨਤਾ ਨੂੰ, ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ।
ਠੀਕ ਹੈ।
ਇਹ ਸੋਲਰ ਲੱਗੇ ਹੋਏ ਨੇ ਆਪਣੇ ਹੋਰ ਕੰਪਨੀਆਂ ਦੇ।
ਠੀਕ ਹੈ, ਉਹ ਸਾਹਮਣੇ ਲੱਗਿਆ ਹੋਇਆ। ਠੀਕ ਹੈ।
ਆਪਣੇ ਪਿੰਡ 'ਚ ਇਕੱਲਾ ਹੀ UTL ਦਾ ਇਹੀ ਹੈਗਾ।
ਤੂੰ ਹੀ ਪੰਗੇ ਲੈਣਾ।
ਹਾਂ, ਬਾਕੀ ਸਾਰੇ ਲੱਗੇ ਹੋਏ ਨੇ, ਪੂਰੀ ਫੁੱਲ ਸਰਵਿਸਾਂ ਮਿਲ ਰਹੀਆਂ ਨੇ।
ਠੀਕ ਹੈ।
ਇੱਕ ਤਾਂ ਮੇਰੀ ਕੰਪਨੀ ਦੇ ਉੱਚ ਅਧਿਕਾਰੀਆਂ ਨੂੰ ਅਪੀਲ ਹੈ ਵੀ ਜਿਹੜਾ ਸੰਗਰੂਰ ਵਾਲਾ ਤੁਹਾਡਾ ਸਤੀਸ਼ ਕੁਮਾਰ ਹੈ, ਇਹ ਬੰਦੇ ਨੂੰ ਇੱਕ ਪ੍ਰਿੰਸੀਪਲ ਕਿਉਂਕਿ ਉਹਦਾ ਸੀਨੀਅਰ ਹੈ, ਉਹਨੇ ਕਾਨਫਰੰਸ ਤੇ ਗੱਲ ਲੈ ਕੇ ਤਿੰਨ ਵਾਰੀ ਫੋਨ ਲਾਇਆ ਮੇਰੇ ਨਾਲ ਵੀ ਭਾਈ ਤੂੰ ਕੰਪਲੇਂਟ ਕਰਕੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇੱਕ ਕੋਈ ਹੋਰ ਮਿਲਾ ਸ਼ਾਇਦ ਅਮਿਤ ਕੋਈ ਐਸਾ ਨਾਮ ਦੀ, ਉਹਦਾ ਨੰਬਰ ਵੀ ਹੈਗੇ ਨੇ ਮੇਰੇ ਕੋਲੇ।
ਠੀਕ ਹੈ। ਠੀਕ ਹੈ।
ਉਹਨੇ ਵੀ ਕਾਨਫਰੰਸ ਤੇ ਇਹਨੂੰ ਘੱਟੋ ਘੱਟ ਦੋ ਤਿੰਨ ਵਾਰ ਕਿਹਾ। ਮੈਂ ਵੀ ਅੱਕ ਕੇ ਕਿਹਾ, ਮੈਂ ਕਿਹਾ ਯਾਰ ਮੇਰਾ ਰਾਈਟ ਬਣਦਾ, ਮੈਂ ਕੋਰਟ ਵੀ ਜਾ ਸਕਦਾ।
ਉਹ ਤਾਂ ਹੱਕ ਬਣਦਾ।
ਤੁਸੀਂ ਤਾਂ ਮੈਨੂੰ ਹੈਰਾਨ ਕਰ ਰਹੇ ਹੋ।
ਪੈਸੇ ਦਿੱਤੇ ਨੇ।
ਹੁਣ ਇਹ ਵੀਡੀਓ ਵੀ ਮੈਂ ਪਹਿਲਾਂ ਇਹਨਾਂ ਨੂੰ ਪਾਉਂ, ਫਿਰ ਇਹਨਾਂ ਦੇ ਉੱਚ ਅਧਿਕਾਰੀਆਂ ਦੇ ਵੀ ਨੰਬਰ ਲੈ ਕੇ ਉਹਨਾਂ ਨੂੰ ਪਾ ਕੇ ਉਸ ਤੋਂ ਬਾਅਦ ਮੈਂ ਕੋਰਟ ਦਾ ਰੁਖ ਕਰੂੰ।
ਠੀਕ ਹੈ। ਠੀਕ ਹੈ।
3 ਲੱਖ ਰੁਪਈਆ ਲਾਇਆ ਮੈਂ ਤੇ।
3 ਲੱਖ ਰੁਪਏ, ਠੀਕ ਹੈ।
ਮਸ਼ਹੂਰੀ ਇਹਨਾਂ ਦੀ ਇੰਨੀ ਕਰੀ ਵੀ 25 ਸਾਲ ਦੀ ਗਾਰੰਟੀ ਹੈ।
ਠੀਕ ਹੈ।
ਇਹ ਸਾਡਾ ਫਰਵਰੀ 18 ਨੂੰ ਚਾਲੂ ਹੋਇਆ।
ਫਰਵਰੀ 2018 ਚ।
25 ਨੂੰ। ਹਜੇ ਸਾਲ ਵੀ ਇਹਨੂੰ ਚਾਲੂ ਹੋਏ ਨੂੰ ਹੋਇਆ ਨਹੀਂ।
18 ਫਰਵਰੀ 2025 ਨੂੰ ਲਵਾਇਆ ਤੇ ਆਪਾਂ।
25 ਨੂੰ ਹਾਂ ਚਾਲੂ ਹੋਇਆ ਇਹ।
ਠੀਕ ਹੈ।
ਹਜੇ ਸਾਡਾ ਇਹਨੂੰ ਸਾਲ ਵੀ ਪੂਰਾ ਹੋਇਆ ਨਹੀਂ।
ਠੀਕ ਆ।
ਪਰ ਇਹ 'ਚ ਕੰਪਲੇਂਟ ਆ ਰਹੀ ਹੈ, ਕੰਪਲੇਂਟ ਕਲੀਅਰ ਹੀ ਨਹੀਂ ਕਰ ਰਹੇ।
UTL ਵਾਲੇ?
ਹਾਂ, ਜਿੱਦੇ ਮਨ ਧੁੱਪ ਹੁੰਦੀ ਹੈ ਉਦੋਂ ਇਹਨਾਂ ਦੇ ਸਤੀਸ਼ ਕੁਮਾਰ ਜੀ ਨੂੰ ਹੋਰ ਕੰਮ ਹੁੰਦਾ।
ਠੀਕ ਆ, ਨਹੀਂ ਮੀਂਹ ਪੈਂਦਾ ਹੁੰਦਾ।
ਨਹੀਂ ਮੀਂਹ ਪੈਂਦਾ ਹੁੰਦਾ ਜੀ, ਅੱਜ ਮੀਂਹ ਪੈਂਦਾ ਹੈਗਾ।
ਠੀਕ ਹੈ।
ਪਰਸੋਂ ਹੁਣ ਮੀਂਹ ਆਪਣੇ ਕੱਲ ਪੈ ਗਿਆ, ਸ਼ੇਰਪੁਰ ਹੈ ਨਹੀਂ ਸੀ।
ਹੈ ਨਹੀਂ ਸੀ, ਹਾਂ।
ਇੱਕ ਦਿਨ ਪਹਿਲਾਂ ਮੈਨੂੰ ਕਹਿੰਦਾ ਯਾਰ ਮੈਂ ਸ਼ੇਰਪੁਰ ਵਾਲਿਆਂ ਨੂੰ ਫੋਨ ਲਾਇਆ, ਉਹਦਾ ਮੀਂਹ ਪਿਆ। ਮੈਂ ਤੂੰ ਮੈਨੂੰ ਤਾਂ ਫੋਨ ਲਾਉਂਦਾ।
ਹਾਂ, ਮੈਂ ਆਉਣਾ ਤਾਂ ਮੇਰੇ ਕੋਲ ਆ, ਹਾਂ।
ਮੈਨੂੰ ਤਾਂ ਪੁੱਛਦਾ ਵੀ ਇੱਥੇ ਮੀਂਹ ਹੈਗਾ ਜਾਂ ਨਾ ਹੈਗਾ।
ਠੀਕ ਹੈ ਜੀ।
ਇਹ ਕੰਪਨੀ ਨੂੰ ਵੀ ਆਪਣੇ ਇੰਜੀਨੀਅਰ ਤੇ ਦੇਣਾ ਚਾਹੀਦਾ ਫੋਕਸ ਤੇ ਵੀ ਇਹ ਸਾਡਾ ਇੰਜੀਨੀਅਰ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਨਹੀਂ ਕਰ ਰਿਹਾ।
ਦੇਖੋ ਜੇ ਜਨਤਾ ਲਵਾ ਰਹੀ ਹੈ ਇਹਨਾਂ ਦੀ, ਫੇਰ ਇੰਜੀਨੀਅਰਾਂ ਦੀਆਂ ਨੌਕਰੀਆਂ ਨੇ।
ਸਹੀ
ਜੋ ਸਾਨੂੰ ਹੀ ਹੈਰਾਨ ਕਰ ਰਹੇ ਨੇ। ਆਪਣੇ ਪਿੰਡ ਦੇ ਵਿੱਚ ਜਿੰਨੇ ਸੋਲਰ ਨੇ ਸਾਰਿਆਂ ਚੋਂ ਇੱਕੋ ਹੀ ਹੈ UTL ਦਾ।
ਠੀਕ ਹੈ। ਉਹ ਵੀ ਤੁਹਾਡੇ ਵਾਲਾ?
ਹਾਂ, ਸਭ ਤੋਂ ਵੱਧ ਹੈਰਾਨ ਹੀ ਮੈਂ ਹੋ ਰਿਹਾ।
ਆਹ ਤੂੰ ਪੁੱਠੇ ਜਿਹੇ ਕੰਮ ਕਰਕੇ ਰਾਜੀ ਹੁੰਦਾ।
ਸਾਰੇ ਚੱਲਦੇ ਨੇ।
ਸਾਰਿਆਂ ਤੋਂ ਉਲਟਾ ਚੱਲਣਾ ਹੁੰਦਾ।
ਹਾਂ, ਸਾਰੇ ਸਰਵਿਸ ਦੇ ਰਹੇ ਨੇ ਪੂਰੀ ਟੌਪ ਦੀ।
ਠੀਕ ਹੈ।
ਤੇ ਇਹਨਾਂ ਦੇ ਬਸ ਆਪਾਂ ਕੰਪਨੀ ਵੀ ਇਹਨਾਂ ਦਾ ਧਿਆਨ ਦੇਵੇ। ਹਾਂ, ਹੁਣ ਅੱਜ ਵੀਡੀਓ ਇਹਨਾਂ ਨੂੰ ਪਾ ਦਿੰਨੇ ਆਪਾਂ।
ਠੀਕ ਹੈ।
ਨੈਟ ਤੇ ਵੀ ਚਾੜ੍ਹ ਦਿਓ।
ਠੀਕ ਹੈ।
ਉਸ ਤੋਂ ਬਾਅਦ ਫਿਰ ਨਹੀਂ ਮੈਂ ਕੋਰਟ ਦਾ ਰੁਖ ਕਰੂੰਗਾ, ਕਿਉਂ ਬੈਠਣਾ ਤਾਂ ਮੈਂ ਵੀ ਟਿਕ ਕੇ ਹੈ ਨਹੀਂ।
ਕਿੱਥੇ ਬਹਿਣਾ ਤੂੰ?
ਆਪਾਂ ਨੇ ਪੈਸੇ ਦਿੱਤੇ ਨੇ।
ਹਾਂ, ਪੈਸੇ ਦਿੱਤੇ।
ਇਹਨਾਂ ਨੇ ਪਿਛਲਾ ਮੈਨੂੰ ਬਿੱਲ ਆ ਚੁੱਕਿਆ ਪਿਛਲੀ ਵਾਰ। ਚਲੋ ਉਹ ਆਪਾਂ ਇਹਨਾਂ ਨੂੰ ਨਹੀਂ ਦੋਸ਼ ਦਿੰਦੇ, ਮੈਨੂੰ ਖੁਦ ਨੂੰ ਨਹੀਂ ਪਤਾ ਵੀ ਇਹ 'ਚ ਕੋਈ ਫਾਲਟ ਪਿਆ ਪਿਆ।
ਠੀਕ ਆ।
ਮੈਨੂੰ ਬਿੱਲ ਆਏ ਦੀ ਪਤਾ ਲੱਗਿਆ ਵੀ ਇਹਦਾ ਖੜਾ ਆਪਣਾ ਬਾਈ।
ਠੀਕ ਆ। ਠੀਕ ਆ, ਇਹ ਤਾਂ ਉਹਦੀ ਆਖਤ ਪੈਸਿਆਂ ਵਾਲਾ।
2900 ਬਿੱਲ ਆ ਗਿਆ। ਇਹ ਮੈਂ ਕੰਪਨੀ ਨੂੰ ਦੱਸਦਾ ਵੀ ਮੈਂ ਜਦੋਂ ਕੋਰਟ ਤੇ ਵਗ ਗਿਆ ਮੈਂ, ਫਿਰ ਇਹ ਵੀਡੀਓ ਵੀ ਬਹਿਣਗੀਆਂ, ਕੰਪਨੀ ਦਾ ਮੈਂ ਕਲੇਮ ਵੀ ਲਊਂ ਇਹ।
ਲੈਤਾ ਸੀ ਘੋੜਾ ਨਿਕਲਿਆ ਟੱਟੂ। ਠੀਕ ਹੈ। ਉਹ ਤਾਂ ਹੱਕ ਬਣਦਾ ਫਿਰ, ਰਾਈਟ ਆ।
ਹਾਂ, ਇਹ ਨਹੀਂ ਪਤਾ ਵੀ ਤੇ 10 ਰੁਪਏ ਚਾਹ ਵੀ ਮੈਂ ਉਹਦਾ ਵੀ ਲਵਾਂ।
ਨਹੀਂ, ਲੈਤਾ ਸੀ ਨੁਕਰਾ ਘੋੜਾ, ਨਿਕਲਿਆ ਟੱਟੂ।
ਹਾਂ।
ਗਾਹਾਂ ਕੰਪਨੀ ਵਾਲੇ ਇਦੋਂ ਵੱਧ ਨਖੱਟੂ, ਗੱਲ ਤਾਂ ਉਹ ਹੋਈ ਪਈ ਆ, ਉਹ ਵੀ ਆ ਕੇ ਰਾਜੀ
ਇਹਨਾਂ ਨੂੰ ਕੰਪਨੀ, ਪਹਿਲੀ ਗੱਲ ਤਾਂ ਇਹਨਾਂ ਨੂੰ ਆਪਦੇ ਉੱਪਰਲੇ ਅਫਸਰਾਂ ਦੇ ਨੰਬਰ ਦੇਣੇ ਚਾਹੀਦੇ ਨੇ।
ਬਿਲਕੁਲ ਜੀ, ਹਾਂ।
ਠੀਕ ਹੈ। ਦੂਜੀ ਗੱਲ, ਇਹਨਾਂ ਨੂੰ ਆਪਦੇ ਹਰ ਵਰਕਰ ਤੇ ਆਪਦੀ ਵੀ ਨਿਗਾਹ ਰੱਖਣੀ ਚਾਹੀਦੀ। ਕੰਪਲੇਂਟ ਪਈ ਵੀ ਉਦੋਂ ਦੀ। ਇੱਕ ਤਾਂ ਮੈਨੂੰ ਕਹਿੰਦਾ ਯਾਰ ਜਿਹੜਾ ਉਹ ਅਮਿਤ ਆ ਸ਼ਾਇਦ।
ਠੀਕ ਹੈ।
ਕਹਿੰਦਾ ਬਾਈ ਜੀ ਇੰਜੀਨੀਅਰ ਆਇਆ, ਤੁਸੀਂ ਘਰੇ ਨਹੀਂ ਸੀ।
ਤੇ 24 ਘੰਟੇ ਤਾਂ ਘਰੇ ਰਹਿੰਦੇ ਨੇ।
ਮੇਰੀ ਗੱਲ ਸੁਣੋ, ਜੇ ਮੈਂ ਘਰੇ ਵੀ ਨਹੀਂ ਰਹਿੰਦਾ ਯਾਰ, ਸੋਲਰ ਮੇਰੇ ਸਿਰ ਤੇ ਤਾਂ ਨਹੀਂ ਲੱਗਿਆ ਪਿਆ? ਸੋਲਰ ਤਾਂ ਮੇਰੇ ਘਰੇ ਆ।
ਫੋਨ ਤਾਂ ਕਰਨਾ ਹੱਕ ਬਣਦਾ, ਘਰੇ ਸਾਰੇ ਹੁੰਦੇ ਨੇ ਬਾਕੀ।
ਫੋਨ ਵੀ ਕਰਨਾ, ਵਿਜ਼ਿਟ ਕਰਨਾ, ਸੋਲਰ ਸਮਾਰ ਜੇ ਮੈਥੋਂ ਨਹੀਂ ਮਿਲਣਾ।
ਵਾਹ।
ਸੋਲਰ ਮੇਰੇ ਸਿਰ ਤੇ ਤਾਂ ਨਹੀਂ ਲੱਗਿਆ ਪਿਆ? ਵੀ ਜੇ ਮੈਂ ਮੋਗੇ ਵਗ ਗਿਆ, ਸੋਲਰ ਮੇਰੇ ਨਾਲ ਮੋਗੇ ਵਗ ਗਿਆ।
ਨਾ, ਉਹਦਾ ਘਰੇ ਹੀ ਆ। ਸਹੀ ਗੱਲ ਹੈ।
ਸੋਲਰ ਮੇਰੀ ਛੱਤ ਤੇ ਲੱਗਿਆ ਪਿਆ।
ਬਿਲਕੁਲ।
ਇਹ ਇਹਨਾਂ ਦੇ ਅਮਿਤ ਸਰ ਆ ਜਿਹੜਾ ਕੋਈ, ਉਹਦੇ ਬੋਲਣੇ, ਕਹਿੰਦਾ ਯਾਰ ਤੇਰੇ ਘਰੇ ਵਿਜ਼ਿਟ ਕਰਨ ਆ ਸੀ ਬੰਦਾ, ਕਹਿੰਦਾ ਤੂੰ ਘਰੇ ਨਹੀਂ ਸੀ।
ਨਹੀਂ, ਬਾਕੀ ਘਰੇ ਆਂਟੀ ਹੁਣੀ ਨੇ, ਉਹ ਛੋਟਾ ਵੀਰ ਆ, ਬੇਬੇ ਆ, ਸਾਰੇ ਘਰੇ ਹੀ ਹੁੰਦੇ ਨੇ।
ਸਾਰਾ ਪਰਿਵਾਰ ਯਾਰ, ਮੈਂ ਗਿਆ ਹੀ ਨਹੀਂ ਕਿਤੇ।
ਆ ਤੂੰ ਕਿੱਥੇ ਜਾਣਾ, ਇੱਕ ਦਿਨ ਗਿਆ ਤੂੰ ਬਸ।
ਜਦੋਂ ਕੋਈ ਆਇਆ ਹੀ ਨਹੀਂ।
ਆ ਗੱਲ ਵੀ ਠੀਕ ਆ। ਚੱਲ ਚਾਚਾ ਫਿਰ ਠੀਕ ਆ, ਧੰਨਵਾਦ ਤੇਰਾ।
ਠੀਕ ਹੈ, ਬਸ ਇਹਨੂੰ ਪਾ ਕੇ ਉਸ ਤੋਂ ਬਾਅਦ ਦੇਖਦੇ ਆ, ਫਿਰ ਕਚੂੰਬਰ ਕੋਟ ਚੱਲਦੇ ਆ।
ਲੈ ਵੀ ਦੋਸਤੋ, UTL ਵਾਲੇ ਨੇ ਇਹ, ਆਪਾਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਓ ਕਿ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹੋਰ ਜਿਹੜੇ ਕਸਟਮਰ ਨੇ ਉਹ ਖੱਜਲ ਖਵਾਰ ਹੋਣ ਤੋਂ ਬਚ ਜਾਣ।
ਹਾਂ, ਖੱਜਲ ਖੁਆਰੀ ਤੋਂ ਬਚਣ ਆਪਦੀ ਤੋਂ।
ਠੀਕ ਹੈ ਨਾ? ਇਹ ਚੀਜ਼ UTL solar ਮੇਰੇ ਪਿੰਡ 'ਚ ਇਹਨਾਂ ਨੇ ਕੱਲਿਆਂ ਨੇ ਲਵਾਇਆ ਤੇ ਇਕੱਲੇ ਹੀ ਇਹ ਤੰਗ ਨੇ, ਸਾਲ ਹੋਇਆ ਨਹੀਂ ਇਹਨਾਂ ਨੂੰ ਲਵਾਏ ਨੂੰ।
ਕੱਲਿਆਂ ਦੀ ਲੱਗਿਆ ਹੋਇਆ ਮੇਰੇ, ਬਾਕੀ ਸੋਲਰ ਬਹੁਤ ਲੱਗੇ ਮੇਰੇ, ਬਾਕੀ ਹੋਰ ਕੰਪਨੀ ਦੇ ਨੇ। ਹਾਂ।
ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣਾ ਚੈਨਲ ਹੈ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।